ਕੀ ਨਾਮ ਹੈ ਜੀ ਤੁਹਾਡਾ?
ਮੇਰਾ
ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰਜੀਤ ਸਿੰਘ ਹੈ ਜੀ।
ਸਰ, ਕੀ ਇਨਸੀਡੈਂਟ ਹੋਇਆ ਜਿਹੜੀ ਤੁਹਾਡੇ ਤੇ ਫਾਇਰਿੰਗ ਕੀਤੀ ਗਈ?
ਸਰ, ਮੈਨੂੰ ਨਾ 17 ਅਪ੍ਰੈਲ 2024 ਨੂੰ ਧਮਕੀਆਂ ਆਈਆਂ ਬਾਹਰੋਂ। ਫੋਨ ਜਿਹੜਾ ਮੈਨੂੰ ਪਹਿਲਾਂ ਆਇਆ, ਹਰਿੰਦਰ ਸਿੰਘ ਹਰਿੰਦੇ ਦਾ ਆਇਆ। ਉਹਨੇ ਆਪਣੇ ਆਪ ਨੂੰ ਹਰਿੰਦਰ ਸਿੰਘ ਰਿੰਦਾ ਦੱਸਿਆ, ਪਰ ਮੈਨੂੰ ਨਹੀਂ ਪਤਾ ਕਿ ਕੌਣ ਹੈ ਕੌਣ ਨਹੀਂ। ਕੋਈ ਵੀਡੀਓ ਕਾਲ ਨਹੀਂ ਹੋਈ, WhatsApp ਕਾਲ ਆਈ ਹੈ ਅਤੇ ਮੈਨੂੰ ਉਹਨਾਂ ਕਿਹਾ ਵੀ ਤੇਰੇ ਕੋਲ 5 ਕਰੋੜ ਰੁਪਈਆ ਲੈਣਾ, ਤੈਨੂੰ ਸੇਵਾ ਲਾਈ ਆ। ਮੈਂ ਕਿਹਾ ਵੀ ਮੈਂ ਗਰੀਬ ਬੰਦਾ, ਮੈਂ ਤੁਹਾਨੂੰ 5 ਕਰੋੜ ਰੁਪਈਆ ਕਿੱਥੋਂ ਦੇਵਾਂਗਾ? ਵਪਾਰੀ ਬੰਦੇ ਆ, ਕਾਰੋਬਾਰ ਆ, ਤੁਹਾਨੂੰ ਪਤਾ ਕਾਰੋਬਾਰਾਂ 'ਚ ਪੈਸੇ ਮਾੜੇ ਮੋਟੇ ਲੱਗੇ ਹੁੰਦੇ ਆ। ਅਤੇ ਉਸ ਤੋਂ ਬਾਅਦ ਮੈਂ ਫਿਰ ਉਸੇ ਵੇਲੇ ਪੁਲਿਸ ਨੂੰ ਸੂਚਿਤ ਕੀਤਾ। ਉਹਨਾਂ ਨੇ ਮੁਕੱਦਮਾ ਨੰਬਰ 32 ਜਿਹੜਾ 20/4 ਨੂੰ ਦਰਜ ਕੀਤਾ ਉਹਨਾਂ ਖਿਲਾਫ। ਉਸ ਤੋਂ ਬਾਅਦ ਫਿਰ ਮੈਨੂੰ ਕਾਲਾਂ ਆਉਂਦੀਆਂ ਰਹੀਆਂ ਵੀ ਆਹ ਤੇਰੇ ਕੋਲ ਪੈਸੇ ਲੈਣੇ ਹੀ ਲੈਣੇ ਆ, ਜੇ ਤੂੰ ਪੈਸੇ ਨਾ ਦਿੱਤੇ ਤੈਨੂੰ ਮਾਰ ਦੇਣਾ, ਤੇਰੇ ਪਰਿਵਾਰ ਨੂੰ ਮਾਰ ਦੇਣਾ ਅਤੇ ਤੁਹਾਡੇ ਘਰ ਨੂੰ ਅੱਗ ਲਾ ਦੇਣੀ ਆ। ਮੈਂ ਹਾਂ ਫਿਰੌਤੀ ਮੰਗੀ ਗਈ ਜੀ, ਆਂਦੇ ਤੁਹਾਡੇ ਕੋਲ 5 ਕਰੋੜ ਲੈਣਾ ਬਸ।
ਮਤਲਬ ਫਿਰੌਤੀ ਮੰਗੀ ਗਈ ਤੁਹਾਡੇ ਕੋਲ?
ਇਹ ਕਿੰਨੇ ਦਿਨਾਂ ਤੋਂ ਤੁਹਾਨੂੰ ਇਹ ਧਮਕੀਆਂ ਆਉਂਦੀਆਂ?
ਇਹ ਸਰ ਮੈਨੂੰ 17/4/2024 ਤੋਂ ਆਉਣ ਡਈਆਂ ਧਮਕੀਆਂ। ਔਰ ਤੋਂ
ਸਰ, WhatsApp ਤੇ ਕੋਈ ਕਾਲਿੰਗ ਕਰਦਾ ਜਾਂ ਉਸ ਤਰ੍ਹਾਂ ਕੋਈ?
ਨਾ ਨਾ, WhatsApp ਕਾਲ ਕਰਦਾ ਜੀ।
ਅੱਛਾ, WhatsApp ਨੰਬਰ ਇੱਥੋਂ ਦਾ ਕਿ ਬਾਹਰ ਦਾ ਨੰਬਰ?
ਹਾਂ, ਨਾ ਨਾ, ਨੰਬਰ ਬਾਹਰ ਦਾ ਜੀ।
ਅੱਛਾ, ਬਾਹਰ ਦਾ ਨੰਬਰ ਹੈ।
ਤੇ ਜਿਹੜਾ ਨਾਮ ਲੈਂਦਾ ਉਹ ਇੱਕੋ ਬੰਦੇ ਦਾ ਲੈਂਦਾ ਜਾਂ ਹੋਰ?
ਹਾਂਜੀ। ਨਹੀਂ ਨਹੀਂ ਸਰ, ਜਿਹੜਾ ਪਹਿਲਾਂ ਨਾਂ ਲਿਆ ਉਹਨੇ ਕਿਹਾ ਮੈਂ ਹਰਿੰਦਰ ਸਿੰਘ ਰਿੰਦਾ ਬੋਲਦਾ। ਉਹ ਤੋਂ ਬਾਅਦ ਹਰਪ੍ਰੀਤ ਸਿੰਘ happy ਮੇਰੇ ਸਾਡੇ ਪਿੰਡ ਦੇ ਲਾਗੇ ਦਾ ਮੁੰਡਾ ਆ, ਉਹਨੇ ਵੀ ਫੋਨ ਕੀਤਾ ਕਿ ਤੈਨੂੰ ਬਾਬੇ ਨੇ ਕਿਹਾ ਪੈਸੇ ਦੇਣੇ ਪੈਣੇ ਆ, ਬਾਬੇ ਨੇ ਡਿਊਟੀ ਲਾਈ ਆ, ਤੇਰੇ ਕੋਲ ਪੈਸੇ ਲੈਣੇ ਹੀ ਲੈਣੇ ਆ। ਮੈਂ ਉਹਨੂੰ ਕਾਫੀ ਵਾਸਤਾ ਪਾਇਆ ਕਿ ਪੰਜਾਬ ਦੇ ਜਨਤਾ, ਪੰਜਾਬ ਦੀ ਨਵੀਂ ਪਨੀਰੀ ਜਿਹੜੀ ਆ, ਇਹਨਾਂ ਕਾਰਨਾਂ ਕਰਕੇ ਅੱਗੇ ਹੀ ਸਾਰਾ ਪੰਜਾਬ ਛੱਡ ਕੇ ਬਾਹਰ ਧੱਕੇ ਖਾਣ ਡਈ ਆ। ਹੁਣ ਵਿਦੇਸ਼ਾਂ ਦਾ ਵੀ ਕੀ ਹਾਲ ਆ, ਕਿਸੇ ਨੂੰ ਕੰਮ ਨਹੀਂ ਮਿਲਦਾ, ਕੋਈ ਫੁੱਟਪਾਥਾਂ 'ਤੇ ਸੌਣ ਡਿਆ, ਕੋਈ ਜੰਗਲਾਂ 'ਚ ਸੌਣ ਡਿਆ, ਕੋਈ ਭੁੱਖਾ ਰਹਿ ਕੇ ਗੁਜ਼ਾਰਾ ਕਰਨ ਡਿਆ, ਕਈ ਆਤਮ ਹੱਤਿਆ ਕਰਨ ਡੇ ਆ, ਕਿੰਨਾ ਕੁਝ ਹੋਣ ਡਿਆ। ਪਰ ਮੈਂ ਬੜੇ ਵਾਸਤੇ ਪਾਏ, ਉਹਨਾਂ ਮੇਰਾ ਨਹੀਂ ਸੁਣਿਆ। ਫਿਰ ਮੈਨੂੰ ਬਾਰ-ਬਾਰ ਫੋਨ ਕਰੀ ਗਏ। ਫਿਰ ਮੈਂ SSP ਸਾਹਿਬ ਨੂੰ ਦੁਬਾਰਾ ਰਿਕੁਐਸਟ ਕੀਤੀ, ਉਹਨਾਂ ਨੇ ਮੈਨੂੰ 2 ਗਨਮੈਨ ਦਿੱਤੇ। ਠੀਕ ਹੈ ਜੀ। ਹੁਣ ਕੱਲ੍ਹ ਦੀ ਗੱਲ ਆ, ਕੱਲ੍ਹ ਮੈਂ ਆਪਣੀ ਦੁਕਾਨ ਵਧਾਈ 7 ਵਜੇ, 7:15 ਵਜੇ।
ਕਿਸ ਚੀਜ਼ ਦੀ ਤੁਹਾਡੀ ਦੁਕਾਨ ਹੈ, ਕਿਸ ਚੀਜ਼?
ਮੈਂ ਵਸੀਕਾ ਨਵੀਸ ਦਾ ਕੰਮ ਕਰਦਾ, ਨਾਲ ਮੇਰੇ ਕੋਲ ਗੈਸ ਏਜੰਸੀ ਆ, ਨਾਲ ਮੇਰਾ ਆੜ੍ਹਤ ਦਾ ਕੰਮ ਆ, ਨਾਲ ਮੇਰਾ ਖੇਤੀਬਾੜੀ ਦਾ ਕੰਮ ਆ। ਮੇਰਾ ਇੱਕ ਬੇਟਾ ਹੈ, ਠੀਕ ਹੈ ਜੀ, ਉਹ ਐਡਵੋਕੇਟ ਆ, ਵਕੀਲ ਕੋਰਸ ਕਰਨ ਡਿਆ। ਅਤੇ ਬਸ ਮੈਨੂੰ ਇਹੋ ਆਂਦੇ ਤੇਰਾ ਮੁੰਡਾ ਮਾਰ ਦੇਣਾ। ਅਤੇ ਰਾਤੀ ਮੈਂ ਜਦੋਂ ਹਾਂ ਜਾਨੋਂ ਸਭ ਪਹਿਲਾਂ ਤੋਂ ਮਿਲਦੀਆਂ ਆ ਰਹੀਆਂ ਜੀ।
ਮਤਲਬ ਕਿ ਤੁਹਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਪਹਿਲਾਂ ਤੋਂ ਹੀ ਮਿਲਦੀਆਂ ਆ ਰਹੀਆਂ ਨੇ? ਅੱਛਾ ਅੱਛਾ।
ਅਤੇ
ਤੇ ਹੁਣ ਜਿਹੜੀ ਤੁਹਾਡੇ ਗੋਲੀ ਲੱਗੀ ਹੈ, ਕਿਸ ਤਰ੍ਹਾਂ ਲੱਗੀ ਹੈ, ਕਿਸ ਤੇ ਕਿੱਥੇ ਸੀ ਉਸ ਵੇਲੇ?
ਇਹ ਸਰ ਮੈਂ ਜਦੋਂ ਮੈਂ ਆਪਣਾ ਗੇਟ ਬੰਦ ਕਰਨ ਲੱਗਾ, ਮਗਰੋਂ ਮੋਟਰਸਾਈਕਲ 'ਤੇ 2 ਮੁੰਡੇ ਆਏ ਆ, ਉਹਨਾਂ 2 ਗੋਲੀਆਂ ਮਾਰੀਆਂ, ਇੱਕ ਬੁਰਜੀ ਨਾਲ ਲੱਗ ਗਈ ਆ, ਇੱਕ ਮੇਰੇ ਇੱਥੋਂ ਲੱਗ ਕੇ ਪੱਟ ਦੇ ਵਿੱਚੋਂ ਕ੍ਰਾਸ ਕਰ ਗਈ, ਦੂਜੇ ਬੰਨੇ ਨਿਕਲ ਗਈ ਆ, ਗੋਲੀ ਲੱਤ 'ਚ ਵੱਜ ਗਈ ਆ। ਉਸ ਤੋਂ ਬਾਅਦ ਮੈਨੂੰ ਉਸੇ ਵੇਲੇ ਪੁਲਿਸ, SHO ਸਾਹਿਬ, DSP ਸਾਹਿਬ ਮੌਕੇ 'ਤੇ ਪਹੁੰਚ ਗਏ ਚੰਦ ਮਿੰਟਾਂ 'ਚ ਹੀ। ਪਬਲਿਕ ਵੀ ਇਕੱਠੀ ਹੋਈ, ਮੈਨੂੰ ਦਵਾ ਦਵਾ ਉਹਨਾਂ ਨੇ ਸਰਕਾਰੀ ਹਸਪਤਾਲ ਖੜ੍ਹਿਆ, ਉੱਥੋਂ ਮੈਨੂੰ ਅੰਮ੍ਰਿਤਸਰ ਰੈਫਰ ਕਰਤਾ। ਠੀਕ ਹੈ ਜੀ। ਜਦੋਂ ਮੈਂ ਰਸਤੇ 'ਚ ਆ ਰਿਹਾ ਹਾਂ, ਮੇਰੇ 'ਤੇ ਗੋਲੀ ਚੱਲਣ ਤੋਂ ਬਾਅਦ ਮੈਨੂੰ 15 ਮਿੰਟਾਂ ਬਾਅਦ ਫੋਨ ਆਇਆ ਦੁਬਾਰਾ ਹਰਪ੍ਰੀਤ ਸਿੰਘ happy ਦਾ। ਉਹਨੇ ਮੈਨੂੰ ਕਿਹਾ ਕਿ ਮੈਂ ਬਚ ਗਿਆ। ਮੈਂ ਕਿਹਾ ਤੂੰ ਮਾਰਤਾ ਮੈਨੂੰ, ਗੁਰੂ ਰਾਮਦਾਸ ਬਾਬਾ ਬੁੱਢਾ ਸਾਹਿਬ ਜੀ ਨੇ ਕਿਰਪਾ ਕਰਕੇ ਰੱਖ ਲਿਆ।
ਠੀਕ ਹੈ ਜੀ, ਤੁਹਾਡੇ ਵੱਲੋਂ ਕੋਈ ਕਸਰ ਨਹੀਂ ਰਹੀ। ਫਿਰ ਉਹਨੇ ਮੈਨੂੰ ਕਿਹਾ ਵੀ ਹੁਣ ਤੇਰਾ ਮੁੰਡਾ ਮਾਰਨਾ, ਜਿੰਨੀ ਸਿਕਿਉਰਿਟੀ ਲੈਣੀ ਜੋ ਲੈਣਾ ਹੀ ਲੈ ਲਾ, ਸਾਨੂੰ ਕੋਈ ਡਰ ਨਹੀਂ।
ਮਤਲਬ ਮੇਨ ਫਰੋਤੀ ਮੰਗਦੇ ਬਸ?
ਫਿਰੌਤੀ ਮੰਗਦੇ ਆ। ਮੈਂ ਭਗਵੰਤ ਮਾਨ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੋ ਬੇਨਤੀ ਕਰਨੀ ਚਾਹੁੰਦਾ ਕਿ ਜੋਗੀ ਸਰਕਾਰ ਵਾਂਗੂ ਇਹਨਾਂ ਨੂੰ ਘਰੋਂ ਕੱਢ ਕੱਢ ਕੇ ਮਾਰੋਗੇ ਤਾਂ ਪੰਜਾਬ ਬਚਣਾ, ਨਹੀਂ ਤਾਂ ਪੰਜਾਬ ਦੇ ਵਿੱਚ ਨਾ ਕੋਈ ਵਪਾਰੀ ਰਹਿਣਾ ਜੇ ਅਤੇ ਨਾ ਕੋਈ ਚੰਗਾ ਬੱਚਾ ਰਹਿਣਾ ਜੇ ਅਤੇ ਨਾ।
ਪਰ ਭਗਵੰਤ ਮਾਨ ਤੇ ਕਹਿ ਰਹੇ ਜੀ ਆਪਾਂ ਜਿਹੜੇ ਗੈਂਗਸਟਰ ਆ ਉਹਨਾਂ ਨੂੰ ਫੜ ਰਹੇ ਹਾਂ, ਫਰੌਤੀ ਮੰਗਦੇ ਉਹਨਾਂ ਨੂੰ ਫੜ ਰਹੇ ਹਾਂ, ਕੀ ਲੱਗਦਾ ਫਿਰ ਸਾਰੇ
ਸਰ ਕੋਈ ਸਰ ਨਹੀਂ ਨਹੀਂ ਸਰ, ਮੈਂ ਜੇ ਮੈਨੂੰ ਮੈਂ ਕੱਲ੍ਹ ਮਰ ਜਾਂਦਾ ਜਾਂ ਮੇਰੇ ਪਰਿਵਾਰ ਦਾ ਕੋਈ ਮੈਂਬਰ ਮਰ ਜਾਂਦਾ ਤਾਂ ਕੀ ਫੜਿਆ ਵੇਖਣਾ, ਕੋਈ ਵੇਖਣਾ?
ਹੁਣ ਤੁਹਾਡੀ ਮੰਗ ਕੀ ਹੈ ਤੁਸੀਂ ਸਰਕਾਰ
ਮੇਰੀ ਮੰਗ ਸਰ, ਮੈਂ ਮੇਰੇ ਪੂਰੇ ਇਲਾਕੇ 'ਚੋਂ ਵੀ ਪਤਾ ਕਰ ਸਕਦੇ ਜੇ, ਅਸੀਂ ਪੂਰੀ ਪਬਲਿਕ ਸਰਵੈਂਟ ਹਾਂ, ਲੋਕਾਂ ਨੂੰ ਰੁਜ਼ਗਾਰ ਵੀ ਦਿੱਤਾ ਆ, ਆਪਣਾ ਕੰਮ ਵੀ ਕਰਦੇ ਹਾਂ, ਲੋਕਾਂ ਦੀ ਵੇਲੇ ਕੁ ਵੇਲੇ ਡਿਮਾਂਡ ਵੀ ਪੂਰੀ ਕਰਦੇ ਹਾਂ, ਪਰ ਜੋ ਮੇਰੇ ਨਾਲ ਹੋ ਰਿਹਾ ਹੈ ਬਹੁਤ ਗਲਤ ਆ, ਕਿਉਂਕਿ ਮੇਰਾ ਕੋਈ ਵੀ ਨੁਕਸਾਨ ਕਰ ਸਕਦੇ ਆ। ਪਰ ਹੁਣ ਮੈਂ ਮੇਰੀ ਸਰ ਕਿਸੇ ਨਾਲ ਕੋਈ ਲਾਗ ਡਾਟ ਨਹੀਂ, ਮੈਂ ਕਦੇ ਵੀ ਕਿਸੇ ਨਾਲ ਮਾੜਾ ਨਹੀਂ, ਚੰਗਾ ਨਹੀਂ।
ਤੁਹਾਡੀ ਕਿਸੇ ਨਾਲ ਕੋਈ ਲਾਗ ਡਾਟ ਨਹੀਂ?
ਆਪਣੀ
ਇਸ ਤੋਂ ਪਹਿਲਾਂ ਤੁਹਾਨੂੰ ਕਿਸੇ ਨੇ ਕੋਈ ਧਮਕੀ?
ਮੇਰੀ ਸਰ ਜ਼ਿੰਦਗੀ 'ਚ ਮੈਨੂੰ ਪਹਿਲੀ ਧਮਕੀ ਆਈ ਆ, ਜਿਹੜਾ ਮੈਨੂੰ ਇੰਨਾ ਕੁ ਮੈਂਟਲੀ ਤੌਰ 'ਤੇ ਵੀ ਅਪਸੈਟ ਕਰਤਾ।
ਸਰ, ਜਿਨ੍ਹਾਂ ਨੇ ਗੋਲੀਆਂ ਮਾਰੀ ਤੁਹਾਡੇ ਸਿਕਿਉਰਿਟੀ ਕਿੱਥੇ ਸੀ ਜਦੋਂ?
ਸਰ ਉੱਥੇ ਮੇਰੀ ਸਿਕਿਉਰਿਟੀ ਮੁੰਡਾ ਉੱਥੇ ਲਾਗੇ ਸੀ, ਪਰ ਉਸ ਰੋਡ ਵਗਦਾ ਹੋਣ ਕਰਕੇ ਅਸੀਂ ਗੋਲੀ ਨਹੀਂ ਚਲਾਈ। ਉਸੇ ਵੇਲੇ ਭੱਜ ਕੇ ਚੱਲਦੇ ਮੋਟਰਸਾਈਕਲ ਤੋਂ ਉਹਨਾਂ ਗੋਲੀਆਂ ਮਾਰੀਆਂ।
ਸਰ ਮੂੰਹ
ਅੱਛਾ, ਖਲੋਤੇ ਨਹੀਂ ਚੱਲਦੇ ਤੇ ਮੂੰਹ
ਨਹੀਂ ਨਹੀਂ ਖਲੋਤੇ,
ਸਿਰਫ ਮੂੰਹ ਕਵਰ ਕੀਤਾ ਸੀ?
ਲਪੇਟੇ ਸੀ ਨਾ ਕਿ
ਮੂੰਹ ਵਲੇਟੇ, ਮੂੰਹ ਬੰਨੇ।
ਕੋਈ ਸੀਸੀਟੀਵੀ ਸਾਹਮਣੇ ਆਈ ਹੈ ਜੀ?
ਹਾਂ, CCTV sir ਮੇਰੇ ਜਿਹੜੇ ਘਰ ਕੈਮਰੇ ਲੱਗੇ ਆ, ਉਹਨਾਂ ਦੀ ਫਿਰ SSP ਸਾਹਿਬ ਗਏ, ਉਹਨਾਂ ਨੇ ਮੁਲਾਜ਼ਮਾਂ ਨੇ ਜਿਹੜੀ ਉਹਦਾ ਜਿਹੜਾ ਹੁੰਦਾ ਜਿਹ 'ਚ ਰਿਕਾਰਡ ਹੁੰਦੀ ਉਹ ਲੈ ਲਿਆ, DVR ਉਹਨਾਂ ਨੇ ਲੈ ਲਿਆ।
DVR।
ਬਾਕੀ ਉਹ ਪੂਰੀ ਕਾਰਵਾਈ ਕਰ ਰਹੇ ਆ। ਮੇਰੇ ਘਰ ਵੀ ਹੁਣ ਉਹਨਾਂ ਸਿਕਿਉਰਿਟੀ ਲਾਈ ਆ। ਠੀਕ ਹੈ ਜੀ। ਅਤੇ ਮੈਂ ਇਹੋ ਮੰਗ ਕਰਦਾ, ਮੈਂ ਤਾਂ ਸਭ ਤੋਂ ਪਹਿਲੀ ਤਾਂ ਮੈਂ ਇਹ ਮੰਗ ਕਰਦਾ ਵੀ ਮੇਰੀ ਕੋਈ ਪ੍ਰੋਬਲਮ ਨਹੀਂ ਆ। ਮੈਂ ਪੰਜਾਬ ਦੇ ਵਾਸੀਆਂ ਨੂੰ, ਜਿਹੜੇ ਬੱਚੇ ਆ ਜਾਂ ਜਿਹੜੇ ਕਾਰੋਬਾਰਾਂ ਵਾਲੇ ਆ ਜਾਂ ਜਿਹੜੇ ਚੰਗੇ ਵਪਾਰੀ ਆ, ਜਿਹੜੇ ਪੰਜਾਬ ਦੇ ਵਿੱਚ ਆਪਣਾ ਕੰਮ ਕਰਕੇ ਲੋਕ ਤਰੱਕੀਆਂ ਕਰ ਰਹੇ ਆ, ਉਹਨਾਂ ਨੂੰ ਬਚਾਉਣ ਵਾਸਤੇ ਜੋਗੀ ਸਰਕਾਰ ਵਾਲਾ ਫੈਸਲਾ ਲੈ ਕੇ ਇਹਨਾਂ ਨੂੰ, ਇਹਨਾਂ ਦੇ ਪਰਿਵਾਰਾਂ ਨੂੰ ਘਰੋਂ ਕੱਢ ਕੱਢ ਮਾਰਿਆ ਜਾਵੇ। ਇਹ ਜਿਹੜੇ ਬੰਦੇ ਜਾ ਕੇ ਅਮਰੀਕਾ ਬਹਿ ਕੇ, ਇਹਨਾਂ ਦੀਆਂ ਮਾਵਾਂ ਇੱਥੇ ਨੇ, ਇਹਨਾਂ ਦੀਆਂ ਭੈਣਾਂ ਇੱਥੇ ਨੇ, ਇਹਨਾਂ ਦੇ ਜੀਜੇ ਇੱਥੇ ਨੇ, ਇਹਨਾਂ ਦੇ ਸਾਰੇ ਭੈਣ ਭਰਾ ਇੱਥੇ ਨੇ, ਉਹਨਾਂ ਨੂੰ ਚੁੱਕ ਕੇ ਜੇਲ੍ਹਾਂ 'ਚ ਸਖਤ ਤੋਂ ਸਖਤ ਧਾਰਾਵਾਂ ਲਾ।
ਪਰਿਵਾਰ ਨੂੰ ਵੀ ਸਿਕਿਉਰਿਟੀ ਦਿੱਤੀ ਗਈ ਜੀ ਹੁਣ?
ਮੇਰੇ ਪਰਿਵਾਰ ਨੂੰ ਸਰ ਮੈਨੂੰ ਅੱਗੇ ਦੋ ਬੰਦੇ ਮਿਲੇ ਸੀ। ਮੈਂ ਹੁਣ SSP ਸਾਹਿਬ ਤੋਂ, DGP ਸਾਹਿਬ ਤੋਂ, ਸਰਦਾਰ ਭਗਵੰਤ ਸਿੰਘ ਮਾਨ ਤੋਂ ਮੰਗ ਕਰਦਾ ਕਿ ਜਿਹੜੀ ਮੈਨੂੰ ਸਿਕਿਉਰਿਟੀ ਆ, ਵੱਧ ਤੋਂ ਵੱਧ ਸਿਕਿਉਰਿਟੀ ਦਿੱਤੀ ਜਾਵੇ ਅਤੇ ਚੰਗੇ ਹਥਿਆਰਾਂ ਵਾਲੇ ਵਧੀਆ ਮੁਲਾਜ਼ਮ ਜਿਹੜੇ ਉਹ ਮੈਨੂੰ ਪ੍ਰੋਵਾਈਡ ਕਰਾਏ ਜਾਣ, ਜਾਂ ਮੇਰੀ ਆਉਣ ਵਾਲੇ ਸਮੇਂ 'ਚ ਮੇਰੀ ਜਾਨ ਮਾਲ ਦੀ ਰਾਖੀ ਹੋ ਸਕੇ।
ਪਰ ਜਿਹੜੇ ਨੰਬਰ ਤੋਂ ਤੁਹਾਨੂੰ ਕਾਲ ਆਉਂਦੀ ਬਾਹਰ ਦੇ, ਉਹ ਤੁਸੀਂ ਪ੍ਰਸ਼ਾਸਨ ਨੂੰ ਵੀ ਦਿੱਤੇ ਗਿਆ ਨੰਬਰ?
ਜੀ, ਮੈਂ ਜਦੋਂ ਮੈਨੂੰ ਫੋਨ ਆਉਂਦਾ ਰਿਹਾ, ਮੈਂ ਉਸੇ ਵੇਲੇ ਮਾਨਯੋਗ DSP ਸਾਹਿਬ ਨਾਗਰਾ ਸਾਹਿਬ ਜੀ।
ਤੇ ਕੋਈ ਕਾਰਵਾਈ ਨਹੀਂ? ਤੁਸੀਂ ਕਹਿ ਰਹੇ ਹੋ ਅਪ੍ਰੈਲ ਮਹੀਨੇ ਤੋਂ ਤੁਹਾਨੂੰ ਧਮਕੀਆਂ ਮਿਲੀਆਂ।
ਨਹੀਂ ਸਰ, ਪੁਲਿਸ ਨੇ ਤਾਂ ਆਪਣੀ ਪੂਰੀ ਜਿੰਨੀ ਹੋ ਸਕਦੀ ਆ ਕੀਤੀ ਆ, ਪਰ ਅਸੀਂ ਵੀ ਇਹੋ ਸੋਚਦੇ ਹਾਂ ਕੀਤਾ, ਹੁਣ 2 ਮਹੀਨੇ ਹੋਏ ਫੋਨ ਨਹੀਂ ਆਇਆ।
ਸਰ, ਵੱਖਰੇ ਵੱਖਰੇ ਨੰਬਰਾਂ ਦਾ ਫੋਨ ਆਉਂਦਾ ਕਿ ਇੱਕੋ ਨੰਬਰ ਤੋਂ ਤੁਹਾਨੂੰ ਬਾਹਰ?
ਸਰ ਵੱਖੋ ਵੱਖਰੇ ਨੰਬਰਾਂ ਤੋਂ, ਜਿਹੜੇ ਵੀ ਮੈਨੂੰ ਨੰਬਰਾਂ ਤੋਂ ਫੋਨ ਆਉਂਦੇ, ਮੈਂ ਉਸੇ ਵੇਲੇ ਮਹਿਕਮੇ ਨੂੰ ਡਿਸਕਸ ਕਰਦਾ, ਉਸੇ ਵੇਲੇ ਹੀ ਰਿਕਾਰਡਿੰਗ ਜੋ ਕੁਝ ਮੇਰੇ ਕੋਲ ਹੈਗਾ ਮੈਂ ਉਹਨਾਂ ਨੂੰ ਦਿੱਤਾ।
ਉਹ ਸਾਰੇ ਤੁਸੀਂ।
ਮੈਂ ਇਹੋ ਹੀ ਮੰਗ ਕਰਦਾ ਹਾਂ ਕਿ ਇਹਨਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ। ਆਪਣੇ ਹਲਕੇ ਦੇ cabinet minister, NRI minister Sardar Kuldeep Singh ji Dhariwal ਰਾਹੀਂ ਉਹਨਾਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਇਹਨਾਂ ਗੈਂਗਸਟਰਾਂ ਵਿਰੁੱਧ, ਇਹਨਾਂ ਦੇ ਪਰਿਵਾਰਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇੱਕ ਪੰਜਾਬ ਪੁਲਿਸ ਤੋਂ ਮੈਂ ਮਾਨਯੋਗ DGP ਸਾਹਿਬ ਨੂੰ ਮੰਗ ਕਰਦਾ ਕਿ ਜਿਹੜਾ ਪੁਲਿਸ ਦੀ ਪ੍ਰੋਟੈਕਸ਼ਨ ਵਧਾਈ ਜਾਵੇ, ਨਾਕੇ ਵਗੈਰਾ ਪੂਰੇ ਲਾਏ ਜਾਣ। ਜਿਹੜੇ ਮੋਟਰਸਾਈਕਲ ਅਨਨੋਨ ਨੰਬਰ, ਅਨਨੋਨ ਲੋਕ ਤੁਰੇ ਫਿਰਦੇ ਆ, ਜਿਹੜੇ ਇੱਕ 2-4 ਹਜ਼ਾਰ ਪਿੱਛੇ ਬੰਦਾ ਮਾਰ ਦਿੰਦੇ ਆ। ਜਿਵੇਂ ਕਿ ਪਿਛਲੇ ਸਮੇਂ ਦੌਰਾਨ ਆਪਣੇ ਪੰਜਾਬ ਦੀ ਮਹਾਨ ਹਸਤੀ ਸਿੱਧੂ ਮੂਸੇਵਾਲੇ ਨੂੰ ਮਾਰ ਕੇ ਇਹਨਾਂ ਨੇ ਕਿੱਡਾ ਤਗੜਾ ਪਾਪ ਕੀਤਾ, ਅਤੇ ਇਸੇ ਤਰ੍ਹਾਂ ਇਹ ਬੰਦੇ ਜਿਹੜੇ ਆ, ਇਹਨਾਂ ਮੇਰੀ ਜਾਨ ਲੈਣੀ ਲੈਣੀ ਆ, ਮੈਨੂੰ ਪਤਾ ਹੈ, ਕਿਉਂਕਿ ਮੈਨੂੰ ਇਹ ਇੰਨਾ ਜ਼ਿਆਦਾ ਮੈਨੂੰ ਹਰਾਸਮੈਂਟ ਕਰ ਰਹੇ ਆ ਕਾਲਾਂ ਕਰ ਕਰਕੇ। ਇਹਨਾਂ ਨੇ ਹੁਣ ਮੈਨੂੰ ਇਹ ਆਂਦੇ ਵੀ ਤੈਨੂੰ ਵੀ ਮਾਰਨਾ ਅਤੇ ਤੇਰੇ ਮੁੰਡੇ ਨੂੰ ਮਾਰਨਾ, ਤੇਰੀ ਘਰ ਵਾਲੀ ਨੂੰ ਮਾਰਨਾ।
ਠੀਕ।
ਹਾਂਜੀ, ਘਰ ਦੇ ਪੈਸੇ ਮੈਂ ਦੇ ਨਹੀਂ ਸਕਦਾ।
ਸਵਾਲ ਨਹੀਂ ਪੁੱਛਾਂਗੇ ਸਰ, ਦੁਬਾਰਾ ਕੰਮ
ਹਾਂਜੀ ਸਰ, ਜਿਹੜਾ ਮਾਮਲਾ ਹੋਇਆ ਰਮਦਾਸ ਦੇ ਵਿੱਚ ਸੁਰਜੀਤ ਸਿੰਘ ਵਸੀਕੇ ਦੇ ਉੱਤੇ ਜਿਹੜੀ ਫਾਇਰਿੰਗ ਕੀਤੀ ਗਈ ਹੈ, ਉਹਦੇ ਬਾਰੇ ਥੋੜੀ ਡਿਟੇਲ ਦਿਓ।
ਜੀ, ਇਹ ਜਿਹੜਾ ਮਾਮਲਾ ਹੈ ਪਰਸੋਂ ਦੇ ਸਾਡੇ ਧਿਆਨ ਦੇ ਵਿੱਚ ਆਇਆ। ਪੁਲਿਸ ਵੱਲੋਂ ਸਵਿਫਟਲੀ ਐਕਸ਼ਨ ਕੀਤਾ ਗਿਆ। ਜਿਹੜੇ ਵੀ ਮੇਨ ਬਿੰਦੂ ਨੇ, ਉਹਨਾਂ ਤੇ ਜਿਹੜੀ ਇਨਵੈਸਟੀਗੇਸ਼ਨ ਉਹ ਕੀਤੀ ਜਾ ਰਹੀ ਹੈ। ਜਿੱਥੇ ਤੱਕ ਇਹਨਾਂ ਦੀ ਸਿਕਿਉਰਿਟੀ ਦਾ ਬੰਦੋਬਸਤ ਦੀ ਗੱਲ ਹੈਗੀ, ਉਹ ਅਸੀਂ ਐਕਸਟਰਾ ਜਿਹੜੀ ਇਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਹੈ। ਕਈ ਜਿਹੜੇ ਹੈ ਇਨਵੈਸਟੀਗੇਸ਼ਨ 'ਚ ਇਹਨਾਂ ਦੇ ਇਸ ਕੇਸ ਦੇ ਮੁਤੱਲਕ ਜਿਹੜੇ ਹੈ ਪਹਿਲੂ ਸਾਹਮਣੇ ਆਏ ਨੇ, ਬੜੇ ਸੈਂਸਿਟਿਵ ਪਹਿਲੂ ਸਾਹਮਣੇ ਆਏ ਨੇ। ਅਸੀਂ ਉਹਨਾਂ ਸਾਰਿਆਂ ਦੀ ਜਿਹੜੀ ਹੈ ਤਫਤੀਸ਼ ਕਰ ਰਹੇ ਹਾਂ ਤੇ ਟਾਈਮਲੀ ਜਿਵੇਂ ਜਿਵੇਂ ਤੱਥ ਸਾਹਮਣੇ ਪੇਸ਼ ਹੋਣਗੇ, ਆਉਣਗੇ ਇਨਵੈਸਟੀਗੇਸ਼ਨ 'ਚ, ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।
ਸਰ, ਥੋੜੀ ਜਿਹੀ ਇਹ ਡਿਟੇਲ ਦੱਸ ਦਿਓ ਕਿ ਇਹ ਮਸਲਾ ਕੀ ਸੀ, ਕਿਉਂ ਉਹਨਾਂ ਤੇ ਫਾਇਰਿੰਗ ਕੀਤੀ ਸੈਨਾ ਨੇ?
ਜਿਹੜਾ ਇਹ ਥ੍ਰੈਟਨਿੰਗ ਜਿਹੜੀ ਕਾਲ ਆਈ ਹੈ, ਇਹ ਅਪ੍ਰੈਲ ਮਹੀਨੇ ਦੀ ਗੱਲ ਹੈ, ਜਿਹਦੇ ਵਿੱਚ ਇਹਨਾਂ ਤੋਂ ਐਕਸਟੋਰਸ਼ਨ ਜਿਹੜਾ ਹੈ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਹਦੇ ਸੰਬੰਧ 'ਚ ਇਹ ਕਾਲ ਹੋਈ ਸੀ। ਤੇ ਉਸ ਤੋਂ ਬਾਅਦ ਜਿਹੜਾ ਹੈ ਇਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਸੀ, ਸਿਕਿਉਰਿਟੀ ਵੀ ਪ੍ਰੋਵਾਈਡ ਕੀਤੀ ਗਈ ਸੀ ਤੇ ਕਾਫੀ ਹੱਦ ਤੱਕ ਜਿਹੜਾ ਹੈ ਇਹ ਇਹਨਾਂ ਦਾ ਜਿਹੜਾ ਹੈ 2-3 ਮਹੀਨੇ ਜਿਹੜੇ ਹੈ ਇਹਨਾਂ ਦਾ ਠੀਕ ਰਿਹਾ। ਤੇ ਕੱਲ੍ਹ ਕਿਉਂਕਿ ਇਹ ਥੋੜ੍ਹਾ ਜਿਹਾ ਅਵੇਸਲਾਪਨ ਵੀ ਸੀ ਤੇ ਥੋੜ੍ਹਾ ਜਿਹਾ ਜਿਹੜੇ ਕਹੀਏ ਕਿ ਟਾਰਗੇਟ ਜਿਹੜਾ ਸੀਗਾ ਉਹ ਈਜ਼ੀਲੀ ਅਪਰੋਚੇਬਲ ਹੋ ਗਿਆ, ਉਹਦੇ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਪਰੇਸ਼ਾਨੀ ਆਈ ਹੈ। ਅਦਰਵਾਈਜ਼ ਇਹ ਇਨਵੈਸਟੀਗੇਸ਼ਨ ਸ਼ੁਰੂ ਤੋਂ ਚੱਲ ਰਹੀ ਹੈ। ਅਪ੍ਰੈਲ ਤੋਂ ਹੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਕਾਫੀ ਹੱਦ ਤੱਕ ਜਿਹੜੀ ਹੈ।
ਸਰ, ਜਿਹਦੇ ਗੋਲੀ ਲੱਗੀ ਉਹਦੀ ਕੰਡੀਸ਼ਨ ਕੀ ਹੈ?
ਉਹ ਸਟੇਬਲ ਹੈ ਜੀ, ਉਹ ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ।
ਮੰਗ ਕਿੰਨੇ ਦੀ ਕੀਤੀ ਗਈ ਸੀ?
ਇਹ ਕਾਫੀ ਕੁਝ ਕਿਹਾ ਗਿਆ ਹੈ ਜੀ ਇਹਦੇ ਵਿੱਚ, 1 ਕਰੋੜ ਵੀ ਕਿਹਾ ਗਿਆ, ਬੜਾ ਕੁਝ ਹੈ ਇਹਦੇ ਵਿੱਚ ਜੀ। ਜੀ ਜੀ ਜੀ।
ਜਲਦ ਤੋਂ ਜਲਦ ਮਤਲਬ ਕਿ ਕਾਬੂ
ਇਸ ਕੇਸ ਨੂੰ ਜਿਹੜਾ ਹੈ ਅਸੀਂ ਸ਼ੁਰੂ ਤੋਂ ਹੀ ਜਿਹੜਾ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਹਨੂੰ ਐਕਸਪੀਡਾਈਟ ਵੀ ਕੀਤਾ ਗਿਆ ਹੈ। ਜੋ ਜੋ ਇਹਦੇ ਪਹਿਲੂ ਜਿੱਥੇ ਜਿੱਥੇ ਇਹਦੇ ਨਾਲ ਜੁੜਦੇ ਨੇ, ਉਹ ਸਾਰੇ ਪਹਿਲੂ ਜਿਹੜੇ ਹੈਗੇ ਆ ਅਸੀਂ ਇਨਵੈਸਟੀਗੇਸ਼ਨ 'ਚ ਲੈ ਕੇ ਆ ਰਹੇ ਹਾਂ ਤੇ ਜਲਦੀ ਜਿਹੜਾ ਹੈ ਕੇਸ ਨੂੰ ਟਰੇਸ ਕਰਕੇ।
ਪਰਿਵਾਰ ਦੀ ਸਿਕਿਉਰਿਟੀ ਵਧਾਈ ਗਈ ਹੈ?
ਜਦੋਂ ਜਦੋਂ ਗੋਲੀ ਚੱਲੀ ਆ, ਉਸ ਵਕਤ ਸਿਕਿਉਰਿਟੀ ਇਹਨਾਂ ਦੇ ਨਾਲ ਨਹੀਂ ਸੀ?
ਜੀ। ਇਹ ਸਾਰੇ ਜਿਹੜੀ ਚੀਜ਼ਾਂ ਹੈ ਚੈੱਕ ਕੀਤੀਆਂ ਜਾ ਰਹੀਆਂ ਨੇ ਕਿ ਉਹ ਸਿਕਿਉਰਿਟੀ, ਕਿਉਂਕਿ ਇਹ ਘਰ ਦੇ ਵਿੱਚ ਹੀ ਮੌਜੂਦ ਸੀਗੇ ਜਿਹੜੀ ਦੁਕਾਨ ਹੈ ਇਹਨਾਂ ਦੀ ਬਿਲਕੁਲ ਨਾਲ ਘਰ ਦੇ ਹੈਗੀ, ਘਰ ਦੇ ਵਿੱਚ ਹੀ ਦੁਕਾਨ ਬਣੀ ਹੋਈ ਹੈ ਤੇ ਨਾਲ ਹੀ ਇਹਨਾਂ ਦੇ ਸਿਕਿਉਰਿਟੀ ਵੀ ਸੀ। ਉਹ ਪਰਸਨ ਕਿੱਥੇ ਸੀ, ਕਰਾਊਡਡ, ਕਿਉਂਕਿ ਉਸ ਟਾਈਮ ਜਿਹੜਾ ਹੈ ਕਾਫੀ ਚਹਿਲ ਪਹਿਲ ਹੁੰਦੀ ਹੈ, ਲੋਕ ਵੀ ਸੀ। ਉਹ ਸਾਰੇ ਪਹਿਲੂ ਜਿਹੜੇ ਸਾਹਮਣੇ ਸਾਡੇ ਆਏ ਨੇ ਇਨਵੈਸਟੀਗੇਸ਼ਨ, ਉਹਨਾਂ ਪਹਿਲੂ ਦੀ ਜਾਂਚ
ਕਿ ਮੋਟਰਸਾਈਕਲ ਸਵਾਰ ਫਾਇਰਿੰਗ ਕਰਕੇ ਉੱਥੋਂ ਉਸ ਵੇਲੇ ਫਰਾਰ।
ਇਹ ਜਿਹੜੀ ਚੀਜ਼ ਆਈ ਹੈ ਕਿ ਉਹ ਬਿਲਕੁਲ ਰੁਕੇ ਨਹੀਂ ਹੈ, ਚੱਲਦੇ ਚੱਲਦੇ ਉਹਨੇ ਕਾਰਵਾਈ ਕੀਤੀ ਹੈ ਤੇ ਇਹ ਸਾਰੀ ਚੀਜ਼ ਜਿਹੜੀ ਚੈੱਕ ਕਰ ਰਹੇ ਹਾਂ ਅਸੀਂ, ਬੜੀ ਡੀਪਲੀ ਚੈੱਕ ਕਰ ਰਹੇ ਹਾਂ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor GS Dhingra anaesthesia and critical care, Doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR hall, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.